ਗੁਜਰਾਤ ਜੇਲ੍ਹ ਤੋਂ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਜਿਸ ਤੇ ਮਰਹੂਮ ਪੰਜਾਬੀ ਗਾਇਕ ਸਿੱਧੂ ਮਸੇਵਾਲੇ ਦੇ ਪਿਤਾ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਬਲਕੌਰ ਸਿੰਘ ਨੇ ਇਸ ਮਾਮਲੇ ਤੇ ਸਖਤ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਹੁਣ ਇਹ ਸਪਸ਼ਟ ਹੋ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਫਾਈਵ ਸਟਾਰ ਹੋਟਲ ਵਰਗੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਕਿਹਾ ਕਿ ਬਿਸ਼ਨੋਈ ਦੇਸ਼ ਭਰ ਤੋਂ ਫਿਰੋਤੀ ਦੀ ਰਕਮ ਇਕੱਠੀ ਕਰਦਾ ਤੇ ਪੰਜਾਬ 'ਚ ਵਾਰਦਾਤਾ ਨੂੰ ਅੰਜਾਮ ਦਿੰਦਾ ਹੁਣ ਉਸ ਨੂੰ ਗੁਜਰਾਤ 'ਚ ਇਸ ਲਈ ਬੰਦ ਕੀਤਾ ਹੈ ਕਿਉਂਕਿ ਉਸ ਦੀ ਜਾਨ ਨੂੰ ਖਤਰਾ ਹੈ ਇਸ ਤੋਂ ਸਾਫ ਪਤਾ ਲੱਗਦਾ ਹੈ ਕਿ ਲਾਰੈਂ ਕਿਸ ਦਾ ਹੱਥ ਹੈ ਦੱਸਦੇ ਕਿ ਗੁਜਰਾਤ ਜੇਲ੍ਹ ਚ ਬੰਦ ਲੋਰੈਂਸ ਬਿਸ਼ਨੋਈ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਇਸ ਵੀਡੀਓ ਚ ਗੈਂਗਸਰ ਲੋਰੈਂਸ ਬਿਸ਼ਨੋਈ ਆਪਣੇ ਦੁਬਈ ਸਥਿਤ ਸਹਾਯੋਗੀ ਤੇ ਪਾਕਿਸਤਾਨੀ ਡੌਨ ਸ਼ਹਿਜ਼ਾਦ ਨੂੰ ਵੀਡੀਓ ਕਾਲ ਤੇ ਈਦ ਦੀ ਵਧਾਈ ਦਿੰਦੇ ਹੋਏ ਨਜ਼ਰ ਆ ਰਿਹਾ ਹੈ ਬਿਲਕੁਲ ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪ੍ਰਚਾਰਿਆ ਸੀ ਇਸ ਗੱਲ ਨੂੰ ਵੀ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਝ ਨਾ ਕੁਝ ਤਨ ਤੇ ਉਹ ਘੱਟੋ ਘੱਟ ਉਹਦੀ ਕਫਲੇਟ ਦਾ ਸੈਂਟਰ ਗੌਰਮੈਂਟ ਦੇ ਅੱਗੇ ਰੱਖੀ ਸਕਦੀ ਹੈ ਤਾਂ ਲਾਰੈਂਸ ਦਾ ਤਾਂ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਆ ਦੇਖੋ ਹੁਣ ਤੱਕ ਕਲੀਅਰ ਕਰ ਤਾ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਦਰਵਾਰਡ ਦੇ ਵੱਡੇ ਬੰਦੇ ਨੇ ਜਾਂ ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਵੀ ਉਹ ਸਾਰੀ ਸਾਠਗੰਠ ਕਰ ਰਿਹਾ ਹੈ ਇਹ ਸਭਾ ਉਹ ਸਾਰੀ ਦੀ ਅਸਲੇ ਤੋਂ ਲੈ ਕੇ ਸਾਰੀ ਉਹਨਾਂ ਦੇ ਨਾਲ ਉਹ ਵੀ ਚੱਲ ਰਹੀ ਹੈ ਪ੍ਰੰਤੂ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਸੈਂਟਰ ਨਾਲ ਸਟੇਟ ਕੋਈ ਵੀ ਸਰਕਾਰ ਇਸ ਗੱਲ ਤੇ ਧਿਆਨ ਨਹੀਂ ਦੇ ਰਹੀ ਤੇ ਇਨਫੋਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਤੁਹਾਨੂੰ ਕੋਈ ਪਤਾ ਤੁਹਾਨੂੰ ਸਾਰੀ ਗੱਲ ਦਾ ਹੈਗਾ ਪ੍ਰੰਤੂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ ਔਰ ਬਿਸ਼ਨੂਈ ਤਾਂ ਲਗਭਗ ਹੀ ਗਵਰਨਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਿਹਾ ਹੈ ਜਿਹੜੀ ਕੋਈ ਦੋਰ ਹੈ ਜੀ ਲੱਗਦਾ ਹੈ ਕਿ ਤੁਸੀਂ ਦੇਖ ਦੋਗੇ ਸਰਕਾਰਾਂ ਕਿਉਂ ਨੀਦ ਤੇ ਕਾਰਵਾਈ ਕਰਨੀਆਂ ਹੈਗੀਆਂ ਜਿਵੇਂ ਇੱਕੋ ਕਹਿ ਰਹੇ ਨੇ ਕਿ ਜੇ ਦੇ ਰਿਪਿਚੂ ਡੀ ਵੀ ਨਹੀਂ ਬਰਕਰਾਰ ਰਹੇਗੀ ਚਾਹੇ ਤਿਹਾਰ ਜੇਲ ਦੀ ਗੱਲ ਹੋਵੇ ਜਾਂ ਹੋਰ ਜਿੰਨਾ ਹਮ ਤਾਂ ਮੈਂ ਤਾਂ ਪਹਿਲਾਂ ਹੀ ਜਦੋਂ ਮੇਰੀ ਉਧਰ ਰਾਹੁਲ ਜੀ ਨਾਲ ਵੀ ਗੱਲ ਹੋਦਾ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ ਉਹਨੂੰ ਸੇਫ ਕਰਨਾ ਹੈ ਇਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਕੇ ਉਹਨੂੰ ਜੇਲ੍ਹ ਚ ਜਾ ਕੇ ਰੱਖਿਆ ਜਾ ਰਿਹਾ ਹੈ ਗੁਜਰਾਤ ਦੇ ਵਿੱਚ ਤਾਂ ਹੁਣ ਗੁਜਰਾਤ ਜੇਲ੍ਹ ਦੇ ਵਿੱਚ ਵੀ ਆ ਦੇਖੋ 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ ਜੀ ਦਿਨਵਾਰਕ ਦੇ ਰਹੇ ਸਾਰੀ ਗੱਲਬਾਤ ਉਹ ਵੀ ਆਮ ਨੋਰਮਲ ਜਿਦਾ ਆਪਾਂ ਵੀਡੀਓ ਕਾਲਾਂ ਕਰਦੇ ਆ ਇੱਕ ਦੂਸਰੇ ਨੂੰ ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ ਕਸਟਡੀ ਨਾਲ ਦੀ ਚੀਜ਼ ਉਹ ਕੋਈ ਏਦਾਂ ਦੀ ਲੱਗ ਨਹੀਂ ਰਹੀ ਇਸ ਗੱਲ ਤੋਂ ਕਿ ਜਿਹੜਾ ਸਾਰਾ ਕਾਲਾ ਕਾਰੋਬਾਰਾ ਉਹ ਬੇ ਡਰ ਬਹੁਤ ਵੀ ਖਿਲਾੜੇ ਆ ਸਾਰੇ ਜਿਹੜੀਆਂ ਪਹਿਲਾਂ ਇੰਟਰਵਿਊ ਜਿਹੜੀਆਂ ਲਈਆਂ ਜਿਹਦਾਂ ਦੇ ਵਿੱਚ ਤੁਸੀਂ ਕੋ ਹਾਈ ਕੋਰਟ ਦੇ ਵਿੱਚ ਜਿਹੜੀ ਅਪਾਇੰਟ ਕੀਤੀ ਸੀ ਉਸ ਤੋਂ ਕੀਤਾ ਚਲੋ ਉਹਦੇ ਵਿੱਚ ਕੀ ਕਿਸੇ ਤੱਕ ਪਹੁੰਚਿਆ ਚੇਤੀ ਹਾਈ ਕੋਰਟ ਨੇ ਦੋ ਵਾਰ ਮਾਂਜੋ ਕੋਰਟ ਨੇ ਉਹਦੇ ਉੱਤੇ ਐਕਸ਼ਨ ਲਿਆ ਐਫ ਆਈ ਆਰਾਂ ਦਰਜ ਕਰਤੀਆਂ ਉਹ ਵੀ ਅਣਪਛਾਤੇ ਦੇ ਖਿਲਾਫ ਕਰਤੀਆਂ ਕਿਸੇ ਦੋਸ਼ੀ ਦਾ ਨਾਮ ਤਾਂ ਇਹਨੇ ਸਰਕਾਰ ਨੇ ਪਾਉਣਾ ਹੀ ਨਹੀਂ ਵਿੱਚ ਉਹਦੇ ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਹੈ ਨਾ ਵੀ ਇਹ ਨੈਕਸਸ ਹੈ ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ ਜਿਹੜਾ ਜਿਹੜਾ ਜਦੋਂ ਇਹ ਇਹਦੀਆਂ ਪਰਤਾਂ ਖੁੱਲਣਗੀਆਂ ਕਾਫੀ ਨਾਮੀ ਗ੍ਰਾਮੀ ਬੰਦੇ ਕਾਫੀ ਪੋਲੀਟੀਸ਼ੀਅਨ ਕਈ ਕੁਝ ਨਿਕਲਣਾ ਇਸ ਕੱਲ ਦੇ ਤਾਂ ਜੇ ਉਹ ਨੈਕਸਸ ਟੁੱਟੇ ਤਾਂ ਫੇਰ ਹੀ ਉਹਦੇ ਚ ਗੱਲ ਨਿਕਲੇ ਕੋਈ ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਆਪਣਾ ਲਟਕ ਰਿਹਾ ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ ਗਵਰਨਮੈਂਟ ਦੇ ਸਿਰ ਤੇ ਕਰਨੀ ਹੈ ਦੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ ਤਾਂ ਕਿਹਨੇ ਚਸ ਵੀ ਕਿਹਨੇ ਦੇਣਾ ਭਾਈ ਵਿਕਲਮ ਜੀਠੀਆਂ ਨੇ ਦੋਸ਼ ਲਾਏ ਆ ਵੀ ਅੱਜ ਆਨਲਾਈਨ ਵਾਲਾ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਇਰਦ ਗਿਰਦਾ ਵੀ ਉਹ ਵੀ ਮੰਤਰੀਆਂ ਕਰੋੜਾਂ ਕੇ ਜਿਹੜਾ ਲਾਂਸ ਮਿਸ਼ਨ ਉਹ ਇਹਨੂੰ ਦੇ ਰਿਹਾ ਤੇ ਉਹਨੂੰ ਕਿਵੇਂ ਦੇ ਰਿਹਾ ਦੇਖੋ ਤੁਸੀਂ ਇਹ ਪਿੱਛੇ ਜੇ ਐਨਆਈ ਨੇ ਜਿਹੜੀ ਤੁਸੀਂ ਰਿਪੋਰਟ ਸਾਰੀ ਵੇਖੀ ਉਹਦੇ 'ਚ 22 ਨੇਮ ਸਾਰੇ ਬਿਲਡਰ ਉਹਦੇ 'ਚ ਮਹਾਲੀ ਦੇ ਵੀ ਐ ਉਹਦੇ 'ਚ ਅਬਲੋਟ ਦੇ ਵੀ ਐ ਸਾਡੀ ਮਾਨਸਾ ਦੇ ਵੀ ਇੱਕ ਬੰਦੇ ਦਾ ਨਾਮ ਸੀ ਉਹਦੇ ਵਿੱਚ ਤੁਸੀਂ ਦੇਖਿਆ 22 ਨੇ ਕੋਈ ਗੱਲ ਹੁਣ ਲੋਕੀ ਛੁੱਪੀਦਾ ਹੈ ਹੀ ਨਹੀਂ ਹੈ ਕਿਹੜਾ ਬੰਦਾ ਕਿੰਨੇ ਪੈਸੇ ਦੇ ਰਿਹਾ ਸਭ ਦੇ ਬਾਈ ਨੇਮ ਆਈ ਆਈ ਨੇ ਤੁਹਾਡੇ ਨੈਟ ਤੇ ਪਾਇਆ ਹੋਇਆ ਸਾਰਾ ਕੁਝ ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟਾਂ ਨਹੀਂ ਹੈਗੀਆਂ ਨੇ ਪਰ ਇਹ ਥੋੜੀ ਵੀ ਕਿਸੇ ਨੂੰ ਕਿਸੇ ਕੱਲ ਦਾ ਪਤਾ ਨਹੀਂ ਹੈਗਾ ਪਤਾ ਸਾਰਾ ਖੁਸ਼ ਹੈ ਪਰੰਤੂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ ਜਦ ਤਾਂ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਕਿਉਂਕਿ ਲੁੱਟਦੇ ਉਹ ਨੇ ਕਰੋੜਾਂ ਦੇ ਵਿੱਚ ਤਾਂ ਉਹਦਾ ਹਿੱਸਾ ਪਤੀ ਨੇ ਕੋਲ ਜਾਂਦਾ ਹੋ ਸਕਦਾ ਹੈ ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ ਤੇ ਨਹੀਂ ਤਾਂ ਕਸਤਗੀ ਦੇ ਵਿੱਚ ਬੰਦਾ ਹੋਵੇ ਤਾਂ ਉਹ ਆਹ ਫੋਨ ਕਿਦਾਂ ਯੂਜ਼ ਕਰਦੇ ਜਾਂ ਕੁਝ ਕਰਦੇ ਇਹ ਰਲੀਆਂ ਗੱਲਾਂ ਸਾਰੀਆਂ ਪੰਜਾਬ ਦੀ ਆਪਾਂ ਗੱਲ ਕਰੀ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਜੀ ਹੁਣ ਸਾ ਪਾਕਿਸਤਾਨ ਅੱਗੇ ਨਾ ਹੁੰ ਲੱਗੀਆਂ ਕਿਵੇਂ ਦੇਖਦੇ ਹੋ ਪਾਕਿਸਤਾਨ ਦੇ ਦੇਖਣਾ ਜੀ ਇੱਕ ਮਹੱਤਵਮਤਰ ਦਾ ਫੋਨ ਮਿਲਿਆ ਹੁੰਦਾ ਨਾ ਦੇਖ ਤਰੋ ਦਾ ਪਰਚਾ ਦੇ ਦਿੰਦੇ ਹੁਣ ਦੁਸ਼ਮਣ ਦੇਸ਼ ਨਾਲ ਇਹ ਗੱਲ ਕਰਦੇ ਹੋ ਫਲਾਨੀ ਗੱਲ ਕਰਦੇ ਤੁਸੀਂ ਦੇਖ ਲਓ ਆ ਤੁਹਾਡੇ ਸਾਹਮਣੇ ਆ ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ ਕੀ ਐ ਇਸ ਇਤੇ ਅਸਰ ਹੋਊਗਾ ਕੋਈ ਇੱਕ ਵੀ ਇੱਕ ਵੀ ਐਕਸੀਡੈਂਟੇ ਹੋ ਜੇ 0% ਵੀ ਤੁਸੀਂ ਦੇਖ ਲਓ ਕੱਖ ਨਹੀਂ ਹੋਣਾ ਮਤਲਬ ਇਹ ਚੀਜ਼ ਨੂੰ ਸਭੋ ਪ੍ਰਚਾਰ ਕੀ ਇਹ ਦੱਸਣਾ ਚਾਹੁੰਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਦਰ ਵੱੜਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ ਤਾਂ ਵੀ ਵਸ਼ਨੋਈ ਵੀ ਇੰਨਾ ਜਿਆਦਾ ਸਟਰੋਂਗ ਹੈ ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ ਤਾਂ ਹੀ ਕਾਰੋਬਾਰੀ ਲੱਰੂਗਾ ਉਹਨਾਂ ਤੋਂ ਮੈਂ ਮੇਰਾ ਖਲੋ ਵੀ ਕੋਈ ਆਈਡੀ ਐ ਹੈ ਫਿਰ ਕੁਛ ਨਹੀਂ ਕਰਦੇ ਹੁਣ ਫਿਰ ਕਿੱਥੇ ਘਾਰ ਲਗਾਉਂਗੇ ਕਿਉਂਕਿ ਪਹਿਲਾਂ ਵੀ ਪੰਜਾਬ ਕੋ ਜਿਹੜੀ ਇੰਟਰਵਿਊ ਸੁਣ ਦੀ ਘਾਰ ਕੋਟਾ ਲਗਭਗ ਸਭ ਜਗ੍ਹਾ ਤੇ ਲਾ ਕੇ ਵੇਖ ਲਈ ਆ ਪ੍ਰਭਾਤਮਾ ਆ ਗਏ ਸੱਚੇ ਪਾਤਸ਼ਾਹ ਦੇ ਅੱਗੇ ਤੇ ਉਹ ਜੂਰ ਜਸ ਦੇਊਗਾ ਜਿੱਦਾਂ ਥੋੜੀ ਜਿਹੀ ਰਾਹਤ ਕਰ ਆਪਾਂ ਨੂੰ ਘਰੇ ਦਿੱਤੀ ਐ ਇਸ ਤਰ੍ਹਾਂ ਹੋ ਸਕਦਾ ਕੱਲ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਐ ਤਾਂ ਵੈਗਰ ਹੋਈ ਹੈ ਜੀ ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਹੈ ਨਹੀਂ ਜੀ ਠੀਕ ਹੈ কোর্ਟ ਦੀ ਲੜਾਈ ਹੈ ਉਹ ਲੜਦੇ ਰਹਾਂਗੇ ਜਿੰਨੀ ਕਿ ਲੜੇਗੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ